ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਹੈ? ਕਾਇਮ ਹੋ ਸਾਰੇ? ਜਾਨਵਰ ਸੈੱਟ ਆ ਸਾਰਿਆਂ ਦੇ? ਲਓ ਵੀ, ਨੂਰੀ ਨੂੰ ਕੱਢਣ ਲੱਗਿਆ ਗੋਲ ਗੇਟ। ਨੌਜਵਾਨ ਚੋਬਰ ਲੱਗੇ ਹੋਏ ਨੇ। ਭਾਊ ਮੁੱਛਾਂ ਨੂੰ ਤੌ ਦੇ ਰਿਹਾ, ਰਾਹੁਲ ਦਰਾਵੜ ਵਾਲਾ ਪਾ ਕੇ ਕੋਟ। ਮਿਸਤਰੀ ਸਾਹਿਬ 1.5 ਸਾਲ ਬਾਅਦ ਆਏ ਹੋਏ ਆ। ਤੇ ਲੈ, ਆਹ ਤਾਂ ਵੀਰੇ ਇੱਕ ਨੇ ਖੜ ਜੂਗਾ ਇਹ।
ਹਾਂ ਜੀ।
ਬਸ ਠੀਕ ਹੈ, ਗੋਲ ਬਣ ਜਾਣੇ ਨੇ।
ਹਾਂ ਜੀ, ਗੋਲ ਕਰ ਦੇਣਾ ਆਪਾਂ।
ਬਸ ਠੀਕ ਆ। ਆਹ ਲੈ ਅੰਦਰ ਤਾਂ ਐਨ ਕਰਤੀ ਸਫਾਈ ਹੈ। ਖੁੱਡਿਆਂ ਦਾ ਕਦ ਕੰਮ ਕਰੇਗਾ ਹੁਣ?
ਖੁੱਡਿਆਂ ਦਾ ਵੀ ਕਰ ਦਿੰਦੇ ਆ ਜੀ, ਇੱਕ ਅੱਧੇ ਦਿਨ ਚ ਕਰ ਦਈਏ, ਬਾਹਰੋਂ ਕਰ ਦਈਏ ਇਹਦਾ।
ਉਹ ਉੱਪਰਲੀ ਛਤਰੀ ਕਰਤੀ ਬਈ ਖੜ੍ਹੀ। ਗੁਰੀ ਸਿੰਘ ਆ ਗਿਆ ਸਕੂਲ ਤੋਂ। ਤੇ ਆਹ ਥੱਲੜਲੀ ਵੀ ਕਰਤੀ। ਰੋਟੀ ਰੂਟੀ ਖਾ ਕੇ ਨਾ ਫੇਰ ਆਪਾਂ ਬੱਚੇ ਬਿਠਾਉਣੇ ਆ ਅੱਜ ਉੱਪਰ। ਛੋਟੇ ਬੱਚੇ ਵੀ ਅੱਜ ਤਿੰਨ ਚਾਰ ਨਵੇਂ ਉੱਪਰ ਬਿਠਾਉਣੇ ਆ। ਤੇ ਆ ਕੇ ਖੋਲ੍ਹਦੇ ਆ ਹੁਣ ਜਿੰਦਾ ਜੁੰਦਾ ਇਹਨਾਂ ਦਾ। ਲੈ ਬਾਈ, ਗੁਰੀ ਸਿੰਘ ਖੋਲ੍ਹਣ ਲੱਗਿਆ ਕਬੂਤਰਾਂ ਵਾਲਾ ਲੌਕ। ਤੇ ਬੱਚੇ ਅੱਜ ਨਵੇਂ ਬਿਠਾਈਏ ਉੱਪਰ ਤੇ ਫਿਰ ਉਡਾਵਾਂਗੇ। ਗੁਰੀ ਲਿਆਉਂਦਾ ਕੱਢ ਕੇ ਬੱਚੇ, ਫਿਰ ਦਿਖਾਉਣਾ ਤੁਹਾਨੂੰ। ਉਹ ਬੱਚੇ ਬਿਠਾ ਤੇ ਬਾਈ ਉੱਪਰ, ਜਿਹਦੇ ਇੱਕ ਥੱਲੋਂ ਲਾਲ ਕਰਿਆ ਤਾ ਥੋੜ੍ਹਾ ਜਿਹਾ, ਇੱਕ ਸੁਰਖਾ ਲਾਲ ਲਾਲ ਕਰਿਆ ਤਾ ਉਹ ਵੀ, ਉਹਦੀ ਇੱਕ ਕੱਛ ਕਰੀ ਤੇ ਨੀਲਾ ਬਿਠਾਇਆ ਤਾ ਬਾਈ, ਬਿਠਾਉਂਦੀ ਸਾਰ ਉੜ ਗਿਆ ਅੱਜ, ਪਤਾ ਨਹੀਂ ਉਹਨੂੰ ਸਾਲੇ ਨੂੰ ਕੀ ਹੋਇਆ। ਤੁਹਾਨੂੰ ਦਿਖਾਉਣਾ ਮੈਂ ਨੀਲਾ ਉੜਦਾ ਉਰੇ। ਉਹਦੀ ਵੀ ਕੱਲ੍ਹ ਲਾਲ ਕੱਛ ਕਰਤੀ ਤੀ ਆਪਾਂ ਨੇ। ਕਿੱਥੇ ਆ ਆਉਂਦਾ, ਆਹ ਦੇਖੋ ਜਾ ਰਿਹਾ, ਆਹ ਦੇਖੋ ਜਾਂਦਾ ਬਾਟਾਂ ਵੱਢਦਾ। ਚਲੋ ਉੜਨ ਦੋ ਹਲੇ ਇਹਨੂੰ। ਆ ਗਏ ਬਾਈ ਕਬੂਤਰਾਂ ਵੱਲ ਆਪਾਂ, ਤੇ ਆ ਮਿਕਸ ਖੁਰਾਕ ਤੇ ਦਾਣੇ ਆ ਪਏ ਨੇ। ਗੁਰੀ ਉੱਧਰੋਂ ਕਣਕ ਲੈਣ ਗਿਆ, ਬਾਕੀ ਇਹਨੂੰ ਭਰ ਦਿੰਦੇ ਆ ਪਲੇਟ ਨੂੰ ਆਪਾਂ। ਛੱਡਦੇ ਆ ਕਬੂਤਰਾਂ ਨੂੰ ਬਾਹਰ। ਪਾਣੀ ਪਾਤਾ ਤਾਜ਼ਾ। ਤੇ ਪਹਿਲਾਂ ਕਾਕਟੇਲ ਨੂੰ ਕੱਢੀਏ ਵਿਚਾਰੇ ਨੂੰ ਬਾਹਰ ਹੀ ਯਾਰ। ਆ ਜਾ ਭਰਾਵਾ, ਤੂੰ ਬੜਾ ਔਖਾ ਰਹਿਣਾ। ਓਹੋ, ਇਹਨੂੰ ਬਾਈ ਲੈ ਜਾਣਾ ਕੱਲ੍ਹ ਨੂੰ ਆਪਾਂ ਨੇ ਪਟਿਆਲੇ ਨੂੰ, ਦੇ ਆਵਾਂਗੇ। ਰੱਖ ਦਿੰਨੇ ਇੱਥੇ ਧੁੱਪਾਂ 'ਚ, ਦਾਣਾ ਪਾਣੀ ਪਾਉਣੇ ਇਹਨੂੰ ਬਾਅਦ 'ਚ। ਪਾਣੀ ਹੈਗਾ, ਦਾਣਾ ਪਾਉਣੇ ਆ। ਤੇ ਗੁਰੀ ਗਿਆ ਕਣਕ ਲੈਣ। ਆ ਜਾ, ਆ ਜਾ, ਫੜ ਦੇ ਕੇ ਭੱਜਿਆ। ਇਹਨੂੰ ਥੋੜ੍ਹੇ ਦਾਣੇ ਪਾ ਦਈਏ, ਲਿਆ। ਹਾਂ, ਬਸ ਆ ਦੇ ਦੇ। ਲੈ ਵੀ ਭਾਈ, ਵੇ ਭਾਈ ਤੋਤਿਆ, ਖਾ ਦਾਣੇ ਲੈ, ਵਾਧੂ ਨੇ ਤੈਨੂੰ। ਲੈ ਨਜ਼ਾਰੇ ਲਿਆ ਗੁਰੀ, ਇੱਕ ਢੱਕਣ ਦੇ।
ਨਰਮ ਨੇ।
ਹਲੇ ਨਰਮ ਨੇ, ਹਾਂ ਦਾਣੇ। ਆ ਉਰੇ ਨੂੰ ਇਹ ਲਿਆ, ਆ ਟਰੇ ਸਾਫ਼ ਕਰ ਯਾਰ ਪਹਿਲਾਂ। ਚਲੋ ਬਾਈ, ਮੈਂ ਪਾ ਦਾਂ ਪਹਿਲਾਂ ਦਾਣੇ। ਬਾਈ ਨੀਲਾ ਦੇਖੋ, ਉਹ ਫਿਰਦਾ। ਕਿੰਨੇ ਵਜੇ ਉੜ ਗਏ ਉੱਥੋਂ, ਪਤਾ ਨਹੀਂ ਕਿੱਥੇ ਗਏ।
ਲਿਆ ਕੱਢ, ਇਹਨੂੰ ਛਤਰੀ ਤੇ ਬਿਠਾ ਦਿੰਨੇ ਆ। ਬਾਈ ਜਿਹੜਾ ਛੋਟਾ ਬੱਚਾ ਆਪਾਂ ਨੇ ਸੁਰਖਾ ਬਿਠਾਇਆ ਤਾ ਨਾ, ਜਿਹਦੀ ਲਾਲ ਜਿਹੀ ਕੱਛ ਤੀ, ਤੁਹਾਨੂੰ ਮੈਂ ਦਿਖਾਉਣਾ ਬਾਈ, ਬਾਹਲਾ ਉੱਚਾ ਫਿਰਦਾ ਉਹ। ਨੀਲਾ ਆ ਫਿਰਦਾ ਦੇਖੋ, ਤੁਹਾਨੂੰ ਸੁਰਖਾ ਦਿਖਾਉਣਾ। ਉਹ ਪਹਿਲੀ ਵਾਰੀ ਉੜਿਆ ਯਾਰ, ਪਹਿਲੀ ਵਾਰੀ, ਮੈਂ ਤਾਂ ਹੈਰਾਨ ਹੋ ਗਿਆ। ਪਹਿਲੀ ਵਾਰੀ ਉਹ ਕਿੱਥੇ ਫਿਰਦਾ। ਹੁਣ ਬੱਗਾ ਬੱਚਾ ਆਪਾਂ ਨੇ ਉੱਪਰ ਬਿਠਾਤਾ, ਲਾਲ ਸਿਰਾ ਬੱਚਾ ਹੁਣ ਮੈਨੂੰ ਉੱਪਰ ਜਾ ਕੇ ਦੇਖਣਾ ਪੈਣਾ। ਭਾਊ ਦੇ ਆਏ ਤੇ ਦੇਖਦਾ। ਆਹ ਦੇਖੋ, ਆਹ ਦੇਖੋ ਸੁਰਖਾ ਆਹ ਫਿਰਦਾ ਬਾਈ, ਬਹੁਤ ਵਧੀਆ ਚੱਲ ਪਿਆ, ਥਾਪੇ ਮਾਰਦਾ ਲੈ। ਚਲੋ ਕੋਈ ਨਹੀਂ, ਤਾਰਦੇ ਆ ਇਹਨੂੰ। ਬਾਈ ਨੀਲਾ ਤਾਂ ਆ ਗਿਆ ਉੱਪਰਲੀ ਟਾਂਗੀ ਤੇ, ਲਾਲ ਸਿਰਾ ਬੱਚੇ ਦਾ ਨਹੀਂ ਯਾਰ ਪਤਾ ਲੱਗ ਰਿਹਾ। ਆ ਹੁਣ ਮੈਂ ਬਿਠਾਇਆ ਇੱਕ ਹੋਰ ਛੋਟਾ ਬੱਚਾ ਤੇ ਉਹ ਸੁਰਖਾ ਬੱਚਾ ਲਾਲ ਜਿਹੇ ਪੱਲੇ ਵਾਲਾ ਉੱਡ ਰਿਹਾ। ਆ ਦੇਖੋ, ਆ ਜਾ ਰਿਹਾ। ਚਲੋ ਇਹ ਤਾਂ ਆ ਜਾਊਗਾ, ਆਪਣੇ ਘਰ ਤੇ ਹੀ ਫਿਰਦਾ ਇਹ। ਉਹਦਾ ਨਹੀਂ ਯਾਰ ਪਤਾ ਲੱਗਿਆ, ਸਾਲਾ ਥੱਲੇ ਉਤਰ ਗਿਆ। ਕਬੂਤਰ ਖੋਲ੍ਹਤੇ ਬਾਈ ਆਪਾਂ ਨੇ। ਆਪਣਾ ਉਹ ਬੱਚਾ ਤਾਂ ਉੱਥੇ ਬੈਠ ਗਿਆ, ਉਹ ਦੇਖੋ ਜੇ ਦਿਖਦਾ ਹੋਵੇ, ਉਹ ਦੇਖੋ ਟੈਂਕੀ ਤੇ ਬੈਠਾ। ਤੇ ਲਾਲ ਸਿਰਾ ਬੱਚਾ ਉਹਦੇ ਪਰ ਆ ਗਿਆ ਤੇ ਆਹ ਦੇਖੋ ਬੈਠਾ। ਤੇ ਹੋ ਗਏ ਆਪਣੇ ਬੱਚੇ ਪੂਰੇ। ਚਲੋ ਉਹ ਬੈਠਾ, ਉਹਨੇ ਆ ਜਾਣਾ, ਪਹਿਲੀ ਵਾਰੀ ਉੜਿਆ। ਬਾਹਲਾ ਛੋਟਾ ਬੱਚਾ ਤਾ ਯਾਰ, ਆਸ ਨਹੀਂ ਤੀ ਵੀ ਇੰਨਾ, ਫਿਰ ਵੀ ਬਾਹਲੀ ਉੱਚੀ ਲੱਗਿਆ ਹੋਇਆ, ਕਾਫੀ ਟਾਈਮ ਲਾ ਗਿਆ। ਚਲੋ ਹੁਣ ਇਹਨੂੰ ਦਾਣਾ ਪਾਣੀ ਚੁਗਣ ਦਿਓ ਇਹਨੇ, ਕਾਕਟੇਲ ਵੀ ਖਾ ਰਿਹਾ। ਥੋੜ੍ਹਾ ਜਿਹਾ ਆਪਾਂ ਕਰਨ ਲੱਗੇ ਆਂ ਬਾਈ ਰੰਗ ਹੁਣ, ਤਾਕੀਆਂ ਰਹਿ ਗਈਆਂ ਤੀਆਂ। ਅਸੀਂ ਪਹਿਲਾਂ ਇਹਦਾ ਦੇਖਿਆ ਤਾਂ ਸੀਗਾ ਕਿਤੇ ਕੰਮ ਖਰਾਬ ਨਾ, ਪਰ ਬਹੁਤ ਸੋਹਣਾ ਰੰਗ ਹੋਇਆ ਯਾਰ ਇਹਨੇ ਇੱਕ ਕੋਟ ਨਾਲੇ। ਦੂਜਾ ਕੋਟ ਹੁਣ ਮਾਰ ਦਿੰਦੇ, ਚਲੋ ਆਪਣੀ ਤਸੱਲੀ ਹੈ। ਥੋੜ੍ਹਾ ਪਾਈਂ ਗੁਰੀ, ਥੋੜ੍ਹਾ ਇੱਕ ਢੱਕਣ ਬਸ, ਇੱਕੋ ਢੱਕਣ ਲੈਣਾ ਆਪਾਂ ਨੇ ਅਧਾਰਾ, ਅੱਧਾ ਹੀ, ਅੱਧਾ ਹੀ ਢੱਕਣ। ਬਹੁਤ ਹੈ, ਬਹੁਤ ਹੈ, ਪਾ ਦੇ। ਚੱਲ, ਇਹਨੂੰ ਆਪਾਂ ਘੋਲ ਲੈਂਦੇ ਆ ਥੋੜ੍ਹਾ ਜਿਹਾ। ਓਕੇ ਰਿਪੋਰਟ। ਦੂਜਾ ਕੋਟ ਮਾਰ ਦਿੰਦੇ ਆ ਇਹਨੂੰ, ਜਿੱਥੇ ਇੱਥੇ ਰਹਿ ਗਿਆ ਤਾ ਨਾ ਰਾਤ, ਦਿਖਦਾ ਨਹੀਂ ਤਾ ਸਾਲਾ। ਓਕੇ ਰਿਪੋਰਟ ਹੈ। ਚਲੋ ਮਾਰੀਏ ਰੰਗ ਇਹਨੂੰ, ਫੇਰ ਹੋਈਏ ਵਿਹਲੇ, ਠੀਕ ਹੈ। ਹੁਣ ਤਾਰੀਏ ਬਾਈ ਬੱਚੇ ਸਾਰੇ ਹੋ ਗਏ ਇਕੱਠੇ। ਓਕੇ ਆ ਰਿਪੋਰਟਾਂ। ਖੜ੍ਹ ਜਾ, ਖੜ੍ਹ ਜਾ, ਉੱਡ ਨਾ ਜਾਵੇ ਕੋਈ। ਲਿਆ, ਲਿਆ, ਕਰ ਥੱਲੇ ਨੂੰ ਕਰ। ਆ ਨਿਕਲਿਆ ਆ ਬਾਹਰ ਇੱਕ ਉਹ ਕਬੂਤਰ ਹੀ। ਚਲੋ ਕੋਈ ਨਹੀਂ, ਚੁਗਣ ਦੋ ਇਹਨਾਂ ਨੂੰ। ਉਹ ਤਾਂ ਫੜਦਾ ਮੈਂ ਛਤਰੀ। ਹਾਂ, ਜੱਸਾ ਪਰਨਾ ਬੰਨ੍ਹੀ ਫਿਰਦਾ ਅੱਜ। ਹਾਂ, ਨੀਵੀਂ ਕਰਕੇ ਬਿਠਾ ਦੇ ਛਤਰੀ ਤੇ ਫਿਰ ਉੱਚੇ ਚੱਕ ਦੇ। ਲਓ ਵੀ ਸਾਰੇ ਛੋਟੇ ਬੱਚੇ ਬਿਠਾ ਦੇਣੇ ਅੱਜ। ਕਲਕਾਂਤਾ ਹੀ ਬਿਠਾ ਕੇ ਦੇਖੀ ਅੱਜ।
ਹਾਂ ਜੀ, ਉਹਨੇ ਵੀ ਬਿਠਾ ਕੇ।
ਕੱਲ੍ਹ ਨੂੰ ਛੁੱਟੀ ਆ ਹੁਣ, ਕੱਲ੍ਹ ਨੂੰ ਤਾਂ ਪਰ ਆਪਾਂ ਨੇ ਜਾਣਾ ਹੈ ਯਾਰ, ਹੈ ਨਾ? ਕੱਲ੍ਹ ਨੂੰ ਚੱਲ ਕੋਈ ਨਹੀਂ, ਬਸ ਇੱਥੋਂ ਤਾਂ ਬਹਿ ਹੋ ਜਾਣਾ ਹੈ ਇਹ ਤਾਂ ਬਿਠਾ ਕੇ।
ਪਹਿਲਾਂ ਬਿਠਾ ਲਏ ਨੇ।
ਹਾਂ ਹਾਂ ਵੀਰੇ।
ਛਤਰੀ ਦੇਖ ਓਏ ਉੱਪਰ।
ਕਿਉਂ?
ਚੱਲ ਉੱਧਰ ਦੇ।
ਕਿੱਧਰ ਨੂੰ ਜਾਣਾ ਕਰਦੇ ਹੋ?
ਉਹ ਸਾਲਿਆ ਛੋਟਾ ਹੈ, ਉਹ ਤੋਂ ਛੱਡ, ਇੱਕਣ ਕਾਹਤੇ ਛੱਡਿਆ? ਕੋਈ ਨਹੀਂ, ਕੋਈ ਨਹੀਂ, ਦੂਏ ਕੱਢ ਤੂੰ।
ਆ ਜਾਣਾ ਉਹਨੇ, ਆ ਜਾਣਾ।
ਪਰ ਹਾਂ, ਪਹਿਲਾਂ ਇਹਦਾ ਹੱਲ ਕਰ, ਫਿਰ ਦੂਇਆਂ ਨੇ ਵੀ ਉਹ ਕਰਨਾ। ਇਹ ਉਹ ਕਿੱਥੇ ਗਿਆ, ਦੇਖ ਉੱਡ ਕੇ।
ਚੱਕ ਇਹਨੇ ਜਾਊ ਉੱਪਰੇ ਪਾਸੇ ਨੂੰ ਡਰਾ।
ਚਲੇ ਜਾਣਾ ਇਹਨੇ, ਚਲੇ ਜਾਣਾ।
ਕਾਲੀ ਸਦਰੀ।
ਚੱਲ ਚੱਲ ਡਰਾ, ਆ ਗਿਆ ਲੈ। ਓਕੇ ਆ, ਚੱਲ ਬਾਕੀ ਵੀ ਕੱਢ ਕੇ ਲਿਆ ਹੁਣ। ਨਾਲ ਆਉਂਦੇ ਕਰਤੀ ਸਫਾਈ ਬਾਈ। ਭਾਊ ਲੱਗਿਆ ਮੈਸਾਂ ਨੂੰ, ਜੋਧ ਸਿੰਘ ਫਿਰ ਰਿਹਾ। ਕਰਤਾ ਉਹ ਕੁੱਟਦੀ ਪੀਲੀ ਇੱਟ।
ਹਾਂ ਜੀ।
ਕਿਹਦੀ ਪੂੰਛ ਵੱਢ ਦੋ? ਉਹ ਬਾਲ ਜੇ ਇਹਦੇ। ਕੈਂਚੀ ਲਿਆ ਕੇ ਦਿੰਨੇ ਆ ਤੈਨੂੰ, ਕੱਟਦੀ ਸਾਲਿਆ, ਉਂਝੋ ਨਾ ਵੱਢਦੀ ਪੂੰਛ। ਬਚੇ ਬੈਠੇ ਨੇ ਬਈ ਆ। ਹੁਣ ਚੱਲਦੇ ਆ ਬਈ ਆਪਾਂ ਉਧਰ ਕਬੂਤਰ ਕੱਟ ਕਰਨ। ਪੰਜ ਸੱਤ ਕਬੂਤਰ ਸਰ ਹੋ ਗਏ, ਇੱਕ ਕਬੂਤਰ ਖੋ ਗਿਆ ਯਾਰ ਕੱਲ ਉਧਰ ਵੀਰੇ ਵਾਲੇ ਖੁੱਡੇ ਚੋਂ। ਤੇ ਹੁਣ ਕੱਟ ਕਰਕੇ ਆਉਨੇ ਆ, ਨਾਲੇ ਦੇਖਦੇ ਆ ਬਚਾ ਕਿੱਡਾ ਕੁ ਹੋ ਗਿਆ। ਠੀਕ ਆ, ਦਿਖਾਉਣਾ ਜਾ ਕੇ। ਖਾਸਾ ਬੜਾ ਹੋ ਗਿਆ ਇਹ, ਹੈ ਨਾ? ਇਹ ਬਿਠਾਉਣਾ ਹਲੇ ਜਾਲ 'ਚ।
ਇਹ ਜਾਲ ਚ ਪਰਸੋਂ ਬਿਠਾ ਲਿਆ ਤਾਂ ਬਸ ਇੱਕੋ ਦਿਨ ਬਿਠਾ ਲਿਆ ਤੇ।
ਹੁਣ ਜੱਸੇ ਇਹਨੂੰ ਬਿਠਾ ਦੇ ਅੱਧਾ ਕੁ ਘੰਟਾ, ਚਾਹੇ ਨੀਵੇਂ ਜਾਲ 'ਚ ਬਿਠਾ ਦੇ।
ਹਾਂ।
ਇਹਦਾ ਅੱਖਾਂ ਵੀ ਨਿਖਾਰਨ ਲੱਗੇ ਸਾਲਾ, ਕਿੰਨਾ ਲੰਬਾ ਬਚਾ ਹੋਇਆ ਓਏ। ਉਹ 'ਚ ਬੰਦ ਕਰਕੇ ਦਿਖਾ ਜੱਸੇ। ਦੇਖੋ ਇਹ ਬੱਚਾ ਲੰਬਾ ਕਿੰਨਾ ਹੈ। ਹਾਲੇ ਚੋਗਾ ਲੰਦਾ ਹੈ। ਓਕੇ ਰਿਪੋਰਟ ਹੈ। ਚੱਲ ਕੱਢ ਇਹਨਾਂ ਨੂੰ, ਕੱਟ ਕਰੀਏ ਹੁਣ।
ਆਪਾਂ ਫਿਰ।
ਅਰੇ ਆ ਗਏ। ਪੰਜਵਾਂ ਦਾ ਵੈਰੀ ਨੇ ਖਾ ਲਿਆ ਤਾਂ ਵਿਚਾਰਾ। ਹਾਂ ਵੀ ਇਹਨਾਂ ਨੂੰ ਅੱਧਾ ਘੰਟਾ ਬਿਠਾ ਦਿੰਨੇ ਆ ਛੋਟੇ ਬੱਚੇ ਕਰਕੇ। ਇੱਕ ਮਿੰਟ, ਚਲੋ ਓਕੇ ਰਿਪੋਰਟ ਹੈ। ਓਏ ਇਹਨੂੰ ਖੜ ਜਾਓ ਇੱਕ ਮਿੰਟ। ਇਹ ਹਾਂ, ਪਹਿਲਾਂ ਕੱਟ ਕਰੀਏ ਚਾਪ ਨੂੰ। ਉਹ ਕੰਨੀ ਛੱਡ ਦੇ, ਦੋ ਤਿੰਨ ਛੱਡਦੀਆਂ, ਠੀਕ ਆ। ਖੜ ਜਾ, ਸੈੱਟ ਕਰਕੇ ਕੱਢ ਦੇ। ਆ ਬਈ ਡੱਬਾ ਹੋਰ ਆ ਗਿਆ ਇੱਕ, ਉਹ ਡੱਬੇ ਵਰਗਾ ਹੀ ਜਮਾਂ ਹੀ, ਉਹਦਾ ਹੀ ਭਾਈ, ਉਹ ਡੱਬੇ ਵਰਗਾ।
ਉਹਦਾ ਹੀ ਭਾਈ।
ਕੱਟ ਕਰਤੇ, ਖੁੱਲੇ ਛੱਡ ਲਏ ਥੋੜਾ ਜਿਹਾ ਟਾਈਮ। ਤੇ ਜੱਸੇ ਬੱਚੇ ਰੱਖ ਦੇ ਅੰਦਰ, ਠੰਡ ਠੰਡ ਨਾ ਲੱਗ ਜਾਵੇ। ਉਹਨਾਂ ਨੂੰ ਕੱਢ ਦੇ ਬਾਹਰ, ਹਵਾ ਜੀ ਲੱਗ ਜੂਗੀ ਨਾਲੇ ਖੁੱਡੇ 'ਚ।
ਤੂੜੀ ਦੇ ਬਿਠਾਉਣੇ ਵੀ ਦੇ ਤਾਂ ਹੋਰ।
ਹੈ
ਮੈਨੂੰ ਕਿਹਾ ਮੈਂ ਤੂੜੀ ਪਈ ਆ ਤੇ
ਨੀਲੀ ਆ, ਉਹ ਬੈਠੀ ਆ, ਉਹ ਬੈਠੀ ਆ ਆਪਣੇ ਵਾਲੀ ਨੀਲੀ, ਉਹ ਬੈਠੀ।
ਝੋਲੀ ਵਾਲਿਆਂ
ਕੱਢਾਂ ਬਾਹਰ ਉਹਨਾਂ ਨੂੰ।
ਆ ਫੇਰ ਆ ਗਿਆ ਬੱਚਾ ਬਾਹਰ, ਬੱਚਾ ਬਾਹਰ ਆ ਗਿਆ।
ਕੱਢ ਦੇ ਸਾਰਿਆਂ
ਕੋਈ ਨੀ।
ਕਿਆ ਬਈ, ਮੋਢੇ ਤੇ ਲਾ ਦਿੰਨੇ ਇਹਦੇ, ਹਨਾ।
ਹਾਂ ਜੀ।
ਲਓ ਵੀ ਜੋੜਿਆਂ ਦੀ ਪਛਾਣ ਰਹੂ।
ਬਸ।
ਠੀਕ ਹੈ ਵੀਰੇ, ਓਕੇ।
ਠੀਕ ਆ।
ਛੱਡ ਦੇ, ਇਹ ਵੀ ਚੁੱਕ ਲੂਗਾ।
ਠੀਕ ਹੈ।
ਦੋਵੇਂ ਪਾਸੇ ਲੱਗ ਗਿਆ ਉਹਦੇ।
ਹੈਂ?
ਐ ਮਰਾ ਕੇ ਦੋਵੇਂ ਪਾਸੇ ਲਵਾ ਲਿਆ ਉਹਨੇ।
ਚੱਲ ਕੋਈ ਨਹੀਂ, ਆਪਾਂ ਨਿਸ਼ਾਨੀ ਲਾਉਣੀ ਹੈ।
ਆ ਬੱਗੀ ਕਬੂਤਰੀ ਹੈ ਜਿਹੜੀ।
ਉਹਦੀ ਕਬੂਤਰੀ ਜਿਹਦਾ ਕਬੂਤਰ ਭੱਜਿਆ ਉਹ ਹੈ, ਇਹ ਆ।
ਹਾਂ ਹਾਂ
ਫਿਰ ਉਹਦੇ ਮਾਰ, ਇਹਦੇ ਦੋਵੇਂ ਪਾਸੇ ਮਾਰ ਦਿੰਦੇ।
ਹਾਂ।
ਨਹੀਂ, ਆਪਾਂ ਉਹ ਕਬੂਤਰ ਨਾਲ ਦੀ ਕਬੂਤਰੀ ਕਿਹੜੀ ਆ ਹੁਣ?
ਉਹ ਹੀ।
ਕਿਹੜੀ ਆ ਯਾਰ?
ਆਹ ਹੈ, ਇਹ ਦੇ ਫਿਰ ਉਹਦੇ ਨਾਲ ਦਾ ਰੰਗ ਲਾਉਨੇ ਆ ਸੇਮ ਇਹਦੇ। ਦੇ ਤਾਂ ਫਰ ਤਾਂ ਨਹੀਂ ਕੱਟਣੇ ਵਾਲੇ।
ਅੱਛਾ।
ਨਹੀਂ,
ਇਹਦਾ ਠੀਕ ਹੈ।
ਕਿੱਧਰ ਪਾਸੇ ਲਾਇਆ ਤਾ ਜੀ ਉਹਦੇ?
ਉਧਰਲੇ ਮੋਢੇ ਨੂੰ ਕਿਆ
ਇੱਧਰ ਨਹੀਂ ਲਾਇਆ ਤਾ।
ਇੱਧਰ ਨਹੀਂ ਲੱਗਦਾ। ਚੱਲ ਕੋਈ ਨਹੀਂ, ਓਕੇ ਛੱਡ ਦੇ। ਆ ਗਏ ਬਈ ਇੱਧਰ ਘਰੇ ਜੱਸੇ ਹੋਣੀ। ਆਹ ਦੇਖੋ ਪੰਗੇ ਕਰਦੇ ਆ, ਉਹ ਦੇਖੋ ਪਤੰਗ ਚੜਾਉਣੇ, ਕੋਲੇ ਪੇਚੇ ਲਾਈ ਜਾਂਦੇ ਆ ਸਾਲੇ। ਬੱਚੇ ਸਾਰੇ ਕਰਤੇ ਅੰਦਰ ਬੰਦ ਨੇ। ਤੇ ਨੂਰੀ ਵਾਲਾ ਗੇਟ ਤੁਹਾਨੂੰ ਮੈਂ ਦਿਖਾ ਦਿੰਦਾ, ਐਨ ਗਲਾਈ ਚ ਬਣਾਤਾ ਇੱਕ। ਆਹ ਦੇਖੋ ਤਾਂ ਫਿਰ ਆ ਲੈ ਭਾਊ ਦੇ ਕੰਮ, ਕੁਰਸੀ ਵੀ ਉਰੀ ਰੱਖ ਗਿਆ। ਦੇਖੋ ਤਾਂ ਬਣ ਗਿਆ ਨਾ ਐਨ ਓਕੇ ਓਕੇ। ਬਾਕੀ ਕੰਮ ਇਹਦਾ ਕਰਾਂਗੇ ਕੱਲ੍ਹ ਨੂੰ। ਆਹ ਕੰਧ ਕਰਤੀ, ਠੀਕ ਹੈ। ਉੱਥੇ ਖੋਲੀ ਬਣਾ ਦਾਂਗੇ, ਬਾਕੀ ਕਰਦੇ ਆਂ ਕੱਲ੍ਹ ਨੂੰ ਕੰਮ, ਠੀਕ ਹੈ। ਚੱਲੇ ਜੀ ਫਿਰ ਡਿਊਟੀ ਆਪਾਂ ਦੁੱਧ ਪਾਉਣ। ਦੁੱਧ ਪਾ ਕੇ ਅੱਜ ਕਬੂਤਰ ਨਹੀਂ ਖੋਲੇ, ਸ਼ਾਮ ਨੂੰ ਅੰਦਰੇ ਦਾਣੇ ਪਾਉਣੇ ਆ, ਕਿਉਂਕਿ ਵੀ ਠੰਡ ਜੀ ਲੱਗ ਜਾਂਦੀ ਹੈ ਯਾਰ ਉਹਨਾਂ ਨੂੰ। ਬੱਚਿਆਂ ਨੂੰ ਪਾਣੀ ਅੱਜ ਸ਼ਾਇਦ ਦਈਏ, ਕਿਉਂਕਿ ਹੁਣ ਤਾਂ ਵੱਡੇ ਹੋ ਗਏ ਬੱਚੇ, ਹਨਾ। ਬਾਕੀ ਦੇਖ ਲਾਂਗੇ, ਛੋਟੇ ਇੱਕ ਦੋ ਕੁ ਬੱਚੇ ਜਿਹੜੇ ਉਹਨਾਂ ਨੂੰ ਦੇ ਦਾਂਗੇ ਪਾਣੀ। ਚਲੋ ਪਹਿਲਾਂ ਆਪਾਂ ਪਾਈਏ ਦੁੱਧ, ਨਿਬੇੜੀਏ ਕੰਮ। ਚੱਲੇ ਜੀ ਆਪਾਂ ਬੱਚਿਆਂ ਨੂੰ ਪਾਣੀ ਦੇਣ ਤੇ ਕਬੂਤਰਾਂ ਨੂੰ ਗਰਮ ਪਾਣੀ ਰੱਖਣ। ਤੇ ਕਾਕਟੇਲ ਦੇਖੋ ਕਿਵੇਂ ਗਰਦਨ ਮੋੜੀ ਬੈਠਾ। ਆਹ ਦੇਖੋ ਵਿਚਾਰਾ ਇਕੱਲਾ ਰਹਿ ਗਿਆ। ਜੱਸੇ ਇਹਨੂੰ ਅੰਦਰ ਲਿਆ ਅੜੀ। ਤੇ ਆ ਦਾਣੇ ਉਹ ਟਰੇ ਚ ਇੱਕ ਚ ਹੈਗੇ, ਇੱਕ ਚ ਥੋੜੇ ਜਿਹੇ ਪਾ ਲਾ। ਤੇ ਟਿੱਡਾ ਡਾਊਨ ਵੀ ਪਹੁੰਚ ਚੁੱਕੇ ਆ ਅੱਜ, ਅਮਰਤ ਸਿੰਘ ਟਿੱਡਾ ਡਾਊਨ। ਚਲੋ ਹੁਣ ਖੋਲਦੇ ਆ ਕੁੰਡਾ, ਆਪਾਂ ਕਰੀਏ ਸੈਟਿੰਗ ਪਹਿਲਾਂ। ਨਾ ਅਮਰਤ, ਤੂੰ ਕਾਹਦੇ ਆ ਗਿਆ ਓਏ? ਕੱਲ ਨੂੰ ਜਾਏਗਾ ਪਿੰਡ ਨੂੰ ਹੁਣ? ਹਾਂ ਜੀ ਬਈ ਆ ਦੋਏ ਬੱਚਿਆਂ ਨੂੰ ਆਪਾਂ ਨਾ ਗੋਲੀਆਂ ਦੇ ਦਈਏ, ਉਹ ਪ੍ਰੋਬਲਮ ਕੋਈ ਨਹੀਂ, ਦੇ ਦਈਏ ਯਾਰ, ਐਨ ਤੰਦਰੁਸਤ ਜੇ ਰਹਿਣਗੇ, ਠੀਕ ਹੈ। ਬਾਅਦ ਚੋਂ ਦਿੰਨੇ ਆ ਪਾਣੀ ਦੂਜਿਆਂ ਨੂੰ। ਆਹ ਫੜ ਲਿਆ ਬਈ ਮੇਰਾ ਫੇਵਰਟ ਬੱਚਾ ਅਮਰਤਾ, ਫੜ ਫੋਨ ਇੱਥੇ ਫੜ। ਇਹ ਕਹਿੰਦਾ ਤੂੰ ਹੈ ਛੋਟਾ ਜਿਹਾ ਨਾ, ਇੱਥੇ ਹੀ ਰੱਖ। ਉਰੇ ਨੂੰ ਕਰ, ਦਈਏ ਪਾਣੀ ਇਹਨੂੰ। ਦੇਖੋ ਤਾਂ ਬੱਚਾ ਤੁਹਾਨੂੰ ਬਾਅਦ ਚ ਦਿਖਾਉਣਾ ਮੈਂ। ਉਹ ਖੜ ਜਾ ਸਾਲਿਆ।
ਓਕੇ ਰਿਪੋਰਟ ਹੈ। ਵਜ੍ਹਾ ਦੇਖੋ, ਉਹੀ ਕਲਕਾਂਤਾ ਕਿੱਡਾ ਹੋ ਗਿਆ। ਆਹ ਓਹੋ, ਚਲੋ ਓਕੇ ਆ, ਬਾਕੀਆਂ ਨੂੰ ਦਈਏ ਹੁਣ, ਠੀਕ ਹੈ। ਪਾਣੀ ਪੂਣੀ ਦਈਏ, ਕਰੀਏ ਓਕੇ ਨਾ। ਲਓ ਵੀ ਪਾਣੀ ਪੂਣੀ ਦਿੱਤਾ ਗਿਆ। ਆਹ ਖੋਲ ਗੇਟ, ਹੁਣ ਇਹ 'ਚ ਪਾਣੀ ਰੱਖ ਦਈਏ ਪਲਾਸਟਿਕ ਵਾਲੇ 'ਚ, ਕਿਉਂਕਿ ਇਹ 'ਚ ਥੋੜ੍ਹਾ ਚਿਰ ਗਰਮ ਰਹੂਗਾ, ਜਾਨੂੰ ਇਹਨਾਂ ਨੇ ਪੀ ਪੂ ਲੈਣਾ। ਤੇ ਦਾਣੇ ਦੂਣੇ ਪਾ ਤੇ ਅੱਜ ਅੰਦਰ, ਹੁਣ ਬਾਹਰ ਨਹੀਂ ਯਾਰ ਸ਼ਾਮ ਨੂੰ ਕੱਢਿਆ ਕਰਨੇ, ਬਾਹਰ ਠੰਡ ਲੱਗ ਜਾਂਦੀ ਹੈ ਇਹਨਾਂ ਨੂੰ, ਫਿਰ ਤੁਹਾਨੂੰ ਪਤਾ ਹੀ ਹੈ ਕੰਮ ਹੁੰਦਾ ਖਰਾਬ। ਓਕੇ ਰਿਪੋਰਟ, ਇੱਧਰਲੇ ਤਿੰਨੇ ਬੰਦ ਕਰਤੇ, ਬਸ ਠੀਕ ਹੈ।
ਹਾਂ।
ਦੇਖੋ ਹੁਣ ਬੱਚੇ ਚੁੱਕਦੇ ਆ ਨਾ ਐਨ। ਤੇ ਖੁੱਡੇ ਦੀ ਸਫਾਈ ਹੁਣ ਆਪਾਂ ਕਰਨੀ ਨਹੀਂ ਹਲੇ ਸਿਆਲ ਕਰਕੇ। ਤੇ ਚਲੋ ਖੁਸ਼ਖਬਰੀ ਬਾਕੀ ਇੱਕ ਅੱਧੀ ਕੱਲ੍ਹ ਨੂੰ ਦਵਾਂਗੇ ਤੁਹਾਨੂੰ। ਅਮਰਤਾ ਬੈਠਾ ਆਪਣਾ ਗੁਲਾਬੀ ਓਏ, ਦੇਖ ਲਿਆ ਤੂੰ ਤਾਂ? ਉਹ ਉਹਦੇ ਟੋਕਰੀ ਤੇ ਬੈਠਾ ਨੀਲੀ ਤੇ, ਰੰਗ ਉੱਤਰ ਗਿਆ ਹੁਣ ਉਹਦਾ।
ਹਾਂ।
ਚੱਲ ਘਰ ਬੰਦ।
ਹਾਂ।
ਤੇ ਚਲੋ ਵੀ ਮਿੱਤਰੋ, ਨਿਬੜ ਗਿਆ ਕੰਮਕਾਰ, ਡਨ ਹੈ ਸਾਰਾ, ਹਨੇਰਾ ਹੋ ਗਿਆ, ਪਈਏ ਹੁਣ। ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਮੇਰਾ ਵੀਰ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡਾ ਕੁਝ ਘਟਦਾ ਨਹੀਂ, ਸਾਡਾ ਘਟ ਜਾਂਦਾ ਜੇ ਵਿਊ ਨਹੀਂ ਆਉਂਦੇ। ਤੇ ਚਲੋ ਮਿਲਦੇ ਆ ਫਿਰ ਅਗਲੇ ਵਲੌਗ 'ਚ। ਬਾਏ ਕਰ ਸਾਰਿਆਂ ਨੂੰ।
ਹਾਂ।